ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਤੋਂ ਦੱਸ ਦਈਏ ਕਿ ਅੱਜ ਚੁਪਹਿਰਾ ਸਾਹਿਬ ਕੱਟਣ ਵਾਸਤੇ ਲੱਖਾਂ ਦੀ ਤਾਦਾਦ ਦੇ ਸੰਗਤ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਨਤਮਸਤਕ ਹੋ ਰਹੀ ਹੈ। ਹਾਲਾਂਕਿ ਤਸਵੀਰਾਂ ਜੋ ਤੁਹਾਡੇ ਨਾਲ ਸਾਂਝਾ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਰਸ਼ ਦੀ ਗੱਲ ਕਰ ਲਈਏ, ਸੰਗਤ ਦੇ ਇਕੱਠ ਦੀ ਗੱਲ ਕਰ ਲਈਏ, ਤੇ ਜਿੱਥੇ ਗੁਰੂ ਘਰ ਦੇ ਅੰਦਰ ਲੱਖਾਂ ਦੀ ਤਾਦਾਦ ਦੇ ਉੱਤੇ ਰਸ਼ ਹੈ, ਉੱਥੇ ਹੀ ਗੁਰੂ ਘਰ ਦੇ ਬਾਹਰ ਸੜਕ ਦੇ ਉੱਤੇ ਜੇ ਆਪਾਂ ਗੱਲ ਕਰ ਲਈਏ, ਕਿਉਂਕਿ ਇਹ ਜੋ ਸੜਕ ਤੁਸੀਂ ਵੇਖ ਰਹੇ ਹੋ, ਆਪਣੇ ਮੈਂ ਸਹਿਯੋਗੀ ਨੂੰ ਕਹੂੰਗਾ ਕਿ ਇੱਕ ਵਾਰੀ ਇਸ ਸੜਕ ਦੀ ਵੀ ਤਸਵੀਰ ਸਾਂਝੀ ਕੀਤੀ ਜਾਵੇ। ਆਮ ਤੌਰ ਦੇ ਉੱਤੇ ਆਮ ਦਿਨਾਂ ਦੇ ਵਿੱਚ ਇਹ ਸੜਕ ਨੂੰ ਜਿਹੜੀ ਵਰਤੋਂ ਜਿਹੜੀ ਕੀਤੀ ਜਾਂਦੀ ਆ, ਜੋ ਗੇਟਾਂ ਦੇ ਬਾਹਰ ਬਾਹਰ ਵਾਲੀ ਸੜਕ ਕਹਿ ਸਕਦੇ ਆ, ਕਿਉਂਕਿ ਗੁਰੂ ਨਗਰੀ ਦੇ ਜੋ ਪੁਰਾਤਨ ਸ਼ਹਿਰ ਦੀ ਗੱਲ ਕਰ ਲਈਏ ਤਾਂ ਪੁਰਾਤਨ ਸ਼ਹਿਰ ਬਾਰਾਂ ਗੇਟ ਆਉਂਦੇ ਨੇ, ਤਾਂ ਬਾਰਾਂ ਗੇਟਾਂ ਦੇ ਬਾਹਰ ਵਾਲੀ ਸੜਕ ਆ, ਤਾਂ ਅਕਸਰ ਆਵਾਜਾਈ ਦੇ ਵਿੱਚ ਸੜਕ ਅਕਸਰ ਵਿਅਸਤ ਰਹਿੰਦੀ ਆ। ਲੇਕਿਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਤੇ ਜਦੋਂ ਐਤਵਾਰ ਦੇ ਦਿਨ ਜਦੋਂ ਸੰਗਤ ਲੱਖਾਂ ਦੀ ਤਾਦਾਦ ਤੇ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚਦੀ ਆ, ਤਾਂ ਇਸ ਸੜਕ ਨੂੰ ਪ੍ਰਸ਼ਾਸਨ ਵੱਲੋਂ ਬੰਦ ਕਰ ਦਿੱਤਾ ਜਾਂਦਾ, ਪੂਰਨ ਤੌਰ ਦੇ ਉੱਤੇ ਬੰਦ ਕਰ ਦਿੱਤਾ ਜਾਂਦਾ ਇਸ ਸੜਕ ਨੂੰ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਇਕੱਠ ਸੰਗਤ ਦਾ ਜੋ ਗੁਰੂ ਘਰ ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚਿਆ ਹੋਇਆ। ਤਾਂ ਹਾਲਾਂਕਿ ਜ਼ਰੂਰ ਜੇ ਆਪਾਂ ਦੱਸ ਦਈਏ ਕਿ ਮੌਸਮ ਦੇ ਵਿੱਚ ਕਾਫੀ ਪਰਿਵਰਤਨ ਹੋਇਆ, ਜੋ ਠੰਡ ਆ ਉਹ ਲਗਾਤਾਰ ਵੱਧਦੀ ਜਾ ਰਹੀ ਹੈ, ਲੇਕਿਨ ਠੰਡ ਦੇ ਨਾਲ ਨਾਲ ਜੋ ਸ਼ਰਧਾ ਭਾਵ ਆ ਉਹ ਵੀ ਕਈ ਗੁਣਾ ਵੱਧ ਜੋ ਸੰਗਤਾਂ ਦੇ ਮਨਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਲਗਾਤਾਰ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕੀਤੀਆਂ ਜਾਣ। ਜਿਹੜੇ ਨੌਜਵਾਨ ਵੀਰ ਹੈਗੇ ਨੇ ਉਹ ਵੀ ਇੱਥੇ ਸੇਵਾ ਕਰਦੇ ਦਿਖਾਈ ਦੇ ਰਹੇ ਨੇ, ਉਹ ਵੀ ਦੂਰ ਦਰਾਜੇ ਤੋਂ ਪਹੁੰਚ ਕੇ ਅੱਜ ਦੇ ਦਿਨ ਜਿਹੜੀ ਸੇਵਾ ਨਿਭਾਉਂਦੇ ਦਿਖਾਈ ਦਿੰਦੇ ਨੇ। ਤਾਂ ਇਹ ਦੇਖ ਸਕਦੇ ਹੋ ਕਿ ਸੰਗਤ ਦਾ ਜੋ ਭਾਰੀ ਇਕੱਠ, ਤਾਂ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਜਦੋਂ ਚੁਪਹਿਰਾ ਸਾਹਿਬ ਜਦੋਂ ਆਰੰਭ ਹੁੰਦਾ ਬਾਰਾਂ ਵਜੇ, ਤਾਂ ਉਸ ਦੇ ਵਿੱਚ Gurbani ਦੇ ਜਿਹੜੇ ਪਾਠ, ਜੇ ਆਪਾਂ ਕਹਿ ਲਈਏ ਕਿ ਸੁਖਮਨੀ ਸਾਹਿਬ ਦਾ ਪਾਠ ਉਹ ਉਹ ਵੀ ਉਸ ਦੇ ਵਿੱਚ ਕੀਤਾ ਜਾਂਦਾ ਹੈ। ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਸੰਗਤ ਕਿੰਨੇ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਵਿਖੇ ਪਹੁੰਚੀ ਹੋਈ ਹੈ। ਤਾਂ ਇਹ ਤਸਵੀਰਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਲਗਾਤਾਰ ਗੁਰੂ ਘਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਤਾਂ ਕਿੰਨੇ ਸ਼ਰਧਾ ਭਾਵ ਦੇ ਨਾਲ ਸੰਗਤ ਖਾਸ ਤੌਰ ਦੇ ਉੱਤੇ ਦਿਨ ਐਤਵਾਰ ਨੂੰ ਜਦੋਂ ਚੁਪਹਿਰਾ ਸਾਹਿਬ ਜਦੋਂ ਕੱਟਣ ਵਾਸਤੇ ਇੱਥੇ ਸੰਗਤ ਜਦੋਂ ਪਹੁੰਚਦੀ ਆ, ਬੜੇ ਸ਼ਰਧਾ ਭਾਵ ਦੇ ਨਾਲ ਨਤਮਸਤਕ ਹੁੰਦੀ ਆ ਗੁਰੂ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ, ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਜੋ ਦੂਰ ਦਰਾਜੇ ਤੋਂ ਸੰਗਤ, ਹਾਲਾਂਕਿ ਇਕੱਲੇ ਗੁਰੂ ਨਗਰੀ ਨਹੀਂ, ਪੰਜਾਬ ਨਹੀਂ ਬਲਕਿ ਵਿਦੇਸ਼ਾਂ ਤੋਂ ਵੀ ਸੰਗਤ ਗੁਰੂ ਘਰ ਵਿਖੇ ਪਹੁੰਚਦੀ ਆ। ਲਗਾਤਾਰ ਇਹ ਜੋ ਸੰਗਤ, ਕਿਉਂਕਿ ਹਰ ਹਫਤੇ ਇਸ ਜੋ ਸੰਗਤ ਦਾ ਇਕੱਠ ਲਗਾਤਾਰ ਵੱਧਦਾ ਹੀ ਜਾਂਦਾ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਸੰਗਤ ਦੇ ਵਿੱਚ ਨਹੀਂ ਦੇਖਣ ਨੂੰ ਮਿਲਦੀ, ਕਿਉਂਕਿ ਆਸਥਾ ਪ੍ਰਤੀ ਜੇ ਆਪਾਂ ਗੱਲ ਕਰ ਲਈਏ ਬਹੁਤ ਜ਼ਿਆਦਾ ਆਸਥਾ ਸੰਗਤ ਦੇ ਮਨਾਂ ਦੇ ਵਿੱਚ ਵੇਖਣ ਨੂੰ ਮਿਲਦੀ ਹੈ। ਤੁਸੀਂ ਵੇਖ ਸਕਦੇ ਹੋ ਜਿੱਥੇ ਬੱਚੇ ਬਜ਼ੁਰਗ, ਤਾਂ ਸਾਰੇ ਬੀਬੀਆਂ ਭੈਣਾਂ ਸਭ ਇਸ ਲਾਈਨਾਂ ਦੇ ਵਿੱਚ ਲੱਗੀਆਂ ਨੇ, ਤਾਂ ਉਹਨਾਂ ਵੱਲੋਂ ਇੱਥੇ ਆ ਕੇ ਨਤਮਸਤਕ ਹੋਇਆ ਜਾਂਦਾ। ਤਾਂ ਕੁਝ ਸੰਗਤਾਂ ਦੇ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਵਾਹਿਗੁਰੂ।
ਵਾਹਿਗੁਰੂ ਜੀ, ਕਿੱਥੋਂ ਆਏ ਤੁਸੀਂ?
ਅਸੀਂ ਇੱਥੋਂ ਗੁਰਦਾਸਪੁਰ ਤੋਂ।
ਗੁਰਦਾਸਪੁਰ ਤੋਂ ਚੁਪਹਿਰਾ ਸਾਹਿਬ ਕੱਟਣ ਵਾਸਤੇ ਆਏ ਹੋ?
ਹਾਂ ਹਾਂਜੀ, ਨਹੀਂ, ਹਰਿਮੰਦਰ ਸਾਹਿਬ ਵੀ ਮੱਥਾ ਟੇਕਿਆ, ਫਿਰ ਇੱਧਰ ਵੀ ਆਏ ਮੱਥਾ ਟੇਕਿਆ, ਸੰਗਰਾਂਦ ਹੀ ਨਾਲੇ ਅੱਜ ਤੇ ਆ ਵੀ ਸੰਡੇ ਹੀ, ਤੇ ਵਧੀਆ ਸਭ ਕੁਝ ਠੀਕ ਹੈ, ਸੰਗਤ ਦੇ ਦਰਸ਼ਨ ਹੋਏ, ਬਹੁਤ ਕਿਰਪਾ ਹੋਈ ਮਹਾਰਾਜ ਦੀ।
ਜੀ, ਅੱਜ ਗੁਰੂ ਘਰ ਵਿਖੇ ਆਏ ਹੋ ਬਾਬਾ ਦੀਪ ਸਿੰਘ ਦੇ ਦਰ ਤੇ, ਤੇ ਕਿਉਂਕਿ ਅੱਜ ਚੁਪਹਿਰਾ ਸਾਹਿਬ ਕੱਟਣ ਵਾਸਤੇ ਸੰਗਤਾਂ ਦੂਰ ਦਰਾਜੇ ਤੋਂ ਆਉਂਦੀਆਂ, ਤੁਸੀਂ ਵੀ ਆਏ ਹੋ?
ਬਹੁਤ ਜ਼ਿਆਦਾ, ਹਾਂਜੀ ਹਾਂਜੀ, ਬਹੁਤ ਜ਼ਿਆਦਾ ਦੂਰੋਂ ਦੂਰੋਂ ਵਿਦੇਸ਼ਾਂ ਤੋਂ ਦੁਨੀਆ, ਕੈਨੇਡਾ ਅਮਰੀਕਾ ਤੋਂ, ਬਹੁਤ ਜ਼ਿਆਦਾ। ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਹਰ ਬੰਦਾ ਆਪਣੇ ਨਮਸਤਕ ਹੁੰਦਾ ਤੇ ਆਣ ਕੇ ਆਪਣੀਆਂ ਪੂਰਾ ਆਪਣੇ ਖੁਸ਼ੀਆਂ ਪ੍ਰਾਪਤ ਕਰਦਾ। ਬਹੁਤ ਵਧੀਆ ਯਾਰ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਸੰਗਤ ਦੂਰ ਦਰਾਜੇ ਤੋਂ ਪਹੁੰਚ ਕੇ ਅੱਜ ਦੇ ਦਿਨ ਗੁਰੂ ਘਰ ਵਿਖੇ ਨਤਮਸਤਕ ਹੁੰਦੀ ਆ, ਤਾਂ ਉੱਥੇ ਹੀ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਦੀ ਆ। ਤਾਂ ਉੱਥੇ ਹੀ ਕੁਝ ਸੰਗਤਾਂ ਹੋਰ ਵੀ ਮੌਜੂਦ ਹੈਗੀਆਂ ਨੇ, ਆਪਾਂ ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ, ਕਿੱਥੋਂ ਆਏ ਤੁਸੀਂ?
ਅਸੀਂ ਦਿੱਲੀ ਤੋਂ ਆਏ।
ਦਿੱਲੀ ਤੋਂ ਆਏ ਹੋ, ਅੱਜ ਚੁਪਹਿਰਾ ਸਾਹਿਬ ਕੱਟਣ ਵਾਸਤੇ ਪਹੁੰਚੇ ਹੋ?
ਨਹੀਂ ਵੀਰ ਜੀ, ਦਰਸ਼ਨ ਕਰਨ ਵਾਸਤੇ ਆਏ, ਦਰਸ਼ਨ ਕਰਨ ਵਾਸਤੇ ਆਏ ਬਸ।
ਤਾਂ ਅੱਜ ਗੁਰੂ ਘਰ ਵਿਖੇ ਪਹੁੰਚੇ ਹੋ, ਕਿਵੇਂ ਦਾ ਲੱਗਾ, ਕਿਉਂਕਿ ਇੰਨੇ ਵੱਡੇ ਪੱਧਰ ਤੇ ਸੰਗਤਾਂ ਪਹੁੰਚੀਆਂ ਹੋਈਆਂ ਨੇ ਦਰਸ਼ਨ ਦਿਦਾਰੇ ਕਰਨ ਵਾਸਤੇ?
ਇਹ ਬਾਬੇ ਦੀ ਮਾਇਆ ਹੈਗੀ ਸਰ, ਬਿਲਕੁਲ।
ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਗੁਰਦਾਸਪੁਰ ਨਹੀਂ, ਦਿੱਲੀ ਨਹੀਂ, ਦੇਸ਼ ਵਿਦੇਸ਼ ਤੋਂ ਵੀ ਹੋਰ ਵੀ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ ਨੇ। ਤਾਂ ਇਹ ਖਾਸ ਤਸਵੀਰਾਂ ਜੋ ਲਗਾਤਾਰ ਸਾਂਝੀਆਂ ਕਰ ਰਿਹਾ, ਤੁਸੀਂ ਵੇਖ ਸਕਦੇ ਹੋ ਕਿ ਸੰਗਤ ਦੇ ਮਨਾਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਪ੍ਰਤੀ ਕਿੰਨੀ ਸ਼ਰਧਾ ਭਾਵ ਤੇ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ। ਤਾਂ ਬੜੇ ਵੱਡੇ ਪੱਧਰ ਦੇ ਉੱਤੇ ਸੰਗਤ ਜੋ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੀ ਹੈ। ਤਾਂ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਜੋ ਚੁਪਹਿਰਾ ਸਾਹਿਬ ਦੇ ਵਿੱਚ ਸੰਗਤ ਆਪਣੀ ਹਾਜ਼ਰੀ ਭਰਦੀ ਹੈ ਤੇ ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਦੀ ਹੈ। ਤਾਂ ਇਹ ਖਾਸ ਤਸਵੀਰਾਂ ਜੋ ਸਾਂਝੀਆਂ ਕੀਤੀਆਂ ਨੇ ਗੁਰੂ ਘਰ ਦੀਆਂ। ਤਾਂ ਇਸੇ ਤਰ੍ਹਾਂ ਨਾਲ ਬਣੇ ਰਹੋ ਜਗਬਾਣੀ Darshan TV ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਚੁਪਹਿਰਾ ਸਾਹਿਬ ਨੂੰ ਲੈ ਕੇ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani Tv, ਸ਼੍ਰੀ ਅੰਮ੍ਰਿਤਸਰ ਸਾਹਿਬ।